ਵੀਰ ਜੀ, ਮੇਰਾ ਨਾਮ ਅਜੇ ਕੁਮਾਰ ਹੈ ਜੀ। ਮੈਂ amritsar ਖਾਸ ਤੋਂ ਬਿਲੋਂਗ ਕਰਦਾ। 2022 ਦਸੰਬਰ ਦੇ ਵਿੱਚ ਫੂਡ ਪਾਈਪ ਦਾ ਕੈਂਸਰ ਡਾਇਗਨੋਜ਼ ਹੋਇਆ ਸੀਗਾ। ਇਹ ਇਲਾਜ ਦੇ ਲਈ ਮੈਂ ਆਪਣੀ ਸਾਰੀ ਜਮ੍ਹਾਂ ਪੂੰਜੀ ਆਪਣੇ ਇਲਾਜ ਤੇ ਖਰਚ ਕੀਤੀ, ਆਪਰੇਸ਼ਨ ਕਰਾਇਆ। ਉਸ ਤੋਂ ਬਾਅਦ ਵੀ ਡਾਕਟਰਾਂ ਨੇ ਦੱਸਿਆ ਕਿ ਤੁਹਾਨੂੰ ਇਲਾਜ ਅੱਗੇ ਕੀਮੋ ਤੇ ਮੈਡੀਸਨਸ ਵਗੈਰਾ ਚੱਲਦੀਆਂ ਨੇ, ਤੇ ਜਿਹਦੇ ਕਰਕੇ ਮੈਂ ਕਰਜ਼ਾ ਵੀ ਫੜ ਕੇ ਜੋ ਮੇਰੀ ਜਮ੍ਹਾਂ ਪੂੰਜੀ ਸੀ ਮੈਂ ਸਾਰਾ ਕੁਝ ਲਗਾ ਦਿੱਤਾ। ਐਂਡ ਜ਼ੀਰੋ ਸਾਡੇ ਹੱਥ ਖੜੇ ਹੋ ਗਏ ਤੇ ਮੈਨੂੰ ਕਿਸੇ ਸੱਜਣ ਵੀਰ ਨੇ ਦੱਸਿਆ ਕਿ khalsa aid ਇੱਕ ਇਹੋ ਜਿਹੀ ਸੰਸਥਾ ਹੈ ਜਿਹੜੀ ਗਰੀਬਾਂ ਦੀ ਤੇ ਜਿਹੜੇ ਮੁਸ਼ਕਲਾਂ 'ਚ ਫਸਿਆਂ ਦੀ ਮਦਦ ਕਰਦੀ ਹੈ। ਤੇ ਮੈਂ ਇਹਨਾਂ ਨੂੰ ਅਪਰੋਚ ਕੀਤਾ ਤੇ ਆਪਣੇ ਹਸਪੀਟਲ ਦੀ ਲੈਟਰ ਜਿਹੜੀ ਉਹਨਾਂ ਨੇ ਐਸਟੀਮੇਟ ਬਣਾ ਕੇ ਦਿੱਤਾ ਸੀ, ਉਹ ਮੈਂ ਇਹਨਾਂ ਦੀ ਸੰਸਥਾ ਨੂੰ ਦਿੱਤਾ। ਬੜਾ ਵਧੀਆ ਰਿਸਪੌਂਸ ਰਿਹਾ ਇਹਨਾਂ ਵੱਲੋਂ ਤੇ ਮੈਨੂੰ ਪਿਛਲੇ ਮਹੀਨੇ ਹੀ ਮਦਦ ਆ ਗਈ, ਜਿਹਦੇ ਕਰਕੇ ਮੈਂ ਆਪਣਾ ਇਲਾਜ ਕੰਟੀਨਿਊ ਕਰ ਲਿੱਤਾ। ਮੇਰੀ ਸਿਹਤ 'ਚ ਵੀ ਹੁਣ ਫਰਕ ਪੈ ਰਿਹਾ ਤੇ ਮੈਂ ਕੰਮ 'ਤੇ ਜਾਣਾ ਵੀ ਸਟਾਰਟ ਕਰ ਦਿੱਤਾ।
ਅਸੀਂ ਤਾਂ ਜਿੱਥੇ ਵੀ ਸਾਡੀ ਲੋੜ ਆ, ਅਸੀਂ ਇਨਸਾਨੀਅਤ ਤੌਰ ਤੇ ਸਾਰਿਆਂ ਨਾਲ ਖੜੇ ਆ। ਸਾਨੂੰ ਕੋਈ ਫਰਕ ਨਹੀਂ, ਸਾਡੇ ਇਨਸਾਨ ਇਨਸਾਨ ਆ। ਸਾਨੂੰ ਵੀ ਬੜੀ ਖੁਸ਼ੀ ਆ, ਸਾਨੂੰ ਪਰਸਨਲੀ ਮੈਨੂੰ ਆਪ ਨੂੰ ਖੁਸ਼ੀ ਆ ਭਈ ਤੁਸੀਂ ਸਹੀ ਸਲਾਮਤ ਆ, ਕੰਮ ਤੇ ਮੁੜ ਕੇ ਲੱਗ ਗਏ। ਤੁਹਾਡੇ ਪਰਿਵਾਰ ਨੂੰ ਵੀ ਹੁਣ ਥੋੜਾ ਸਹਾਰਾ ਹੋ ਗਿਆ ਤੇ ਥੋੜੀ ਜਿੱਦਾਂ ਵੀ ਕਹਿ ਲਓ ਹੌਸਲਾ ਹੋ ਗਿਆ ਵੀ ਅਸੀਂ ਇਕੱਲੇ ਨਹੀਂ ਗੇ।